ਤੇ ਕਿਰਪਾ ਕਰਕੇ ਪ੍ਰੀਤ ਸੈਣੀ ਨੂੰ ਜਿੰਨੇ ਵੀ ਚਾਣ ਵਾਲੇ ਆ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਵੀ ਪੁੱਛ ਸਕਦੇ ਇੱਥੇ ਪੁੱਜੋ ਜੀ ਤੇ ਆਪ ਜੀ ਜਿੰਨੇ ਵੀ ਆਓਗੇ ਸਭ ਦੇ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਜੀ ਦੋਸਤੋ ਆਪਾਂ ਇਸ ਵੇਲੇ ਹੈਗੇ ਆ ਜੀ ਜਦੋਂ ਪਠਾਨਕੋਟ ਤੋਂ ਆਪਾਂ ਜਲੰਧਰ ਨੂੰ ਜਾਂਦੇ ਆ ਤੇ ਰਸਤੇ ਵਿੱਚ ਪੈਂਦਾ ਟਾਂਡਾ ਜਾਜਾ ਬਾਈਪਾਸ ਹੈ ਜੀ ਜਾਜਾ ਬਾਈਪਾਸ ਤੇ ਨਾਲ ਬਿਲਕੁਲ ਇੱਕ ਦਾਣਾ ਮੰਡੀ ਹੈਗੀ ਆ ਉੱਥੇ ਆਪਾਂ ਖਲੋਤੇ ਹੈਗੇ ਆ ਆਉਂਦੇ ਦਿਨਾਂ ਦੇ ਵਿੱਚ 16 ਤਰੀਕ ਨੂੰ 16 ਮਾਰਚ ਨੂੰ ਇੱਥੇ ਨਿਤੜਕ ਪੱਤਰਕਾਰ ਪੰਜਾਬ ਦਾ ਪੁੱਤਰ ਪ੍ਰੀਤ ਸਿੰਘ ਸੈਣੀ ਜਿਹਨਾਂ ਦੀ ਕਿ ਪਿਛਲੇ ਦਿਨੀ ਡੈਥ ਹੋ ਗਈ ਸੀ ਅਕਾਲਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜਾ ਬਰਾਜੇ ਹੱਲੇ ਰਿਪੋਰਟ ਹੋਣੀ ਬਾਕੀ ਆ ਹੱਲੇ ਖੁਲਾਸੇ ਹੋਣੇ ਬਾਕੀ ਨੇ ਕਿ ਕੀ ਉਹ ਨੈਚੁਰਲ ਡੈਥ ਸੀ ਜਾਂ ਕੋਈ ਸਾਜ਼ਿਸ਼ ਰਚੀ ਗਈ ਹੈ 16 ਮਾਰਚ ਨੂੰ ਭੋਗ ਪਾਣਗੇ ਅੰਤਮ ਅਰਦਾਸ ਹੋਣੀ ਹੈਗੀ ਆ ਉਸ ਸਬੰਧ ਵਿੱਚ ਇੱਥੇ ਸਾਰੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਭਾਈ ਬਲਦੇਵ ਸਿੰਘ ਜੀ ਵਡਾਲਾ ਜੀ ਸਰਦਾਰ ਨੋਵਲਜੀਤ ਸਿੰਘ ਜੀ ਆਵਾਜੇ ਕੌਮ ਜਥੇਬੰਦੀ ਤੋਂ ਸਾਰੇ ਹਾਜ਼ਰ ਹੋਏ ਨੇ ਪ੍ਰੀਤ ਸੈਣੀ ਦੇ ਪਿਤਾ ਜੀ ਵੀ ਸਾਡੇ ਨਾਲ ਹੈਗੇ ਨੇ ਬਾਪੂ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਖਾਲਸਾ ਵਾਹਿਗੁਰੂ ਕੀ ਫਤਿਹ ਜੀ ਮੈਂ ਚਾਹੁੰਨਾ ਕਿ ਜਰੂਰ ਇੱਕ ਸੁਨੇਹਾ ਤੁਸੀਂ ਸਾਰੀ ਸੰਗਤ ਨੂੰ ਕਿਉਂਕਿ ਬਹੁਤ ਸਾਰੇ ਪਿਆਰ ਕਰਨ ਵਾਲੇ ਸਜਣ ਹੈਗੇ ਨੇ ਵਿਦੇਸ਼ਾਂ ਤੋਂ ਵੀ ਫੋਨ ਕਰਦੇ ਨੇ ਪ੍ਰੀਤ ਸੈਣੀ ਨੂੰ ਚਾਹਣ ਵਾਲੇ ਜਿਹੜੇ ਨੇ ਕਿਉਂਕਿ ਪ੍ਰੀਤ ਸੈਣੀ ਹੁਰਾਂ ਦੇ ਨਾਲ ਮੈਂ ਆਪ ਬਹੁਤ ਸਾਰੇ ਇੰਟਰਵਿ ਤੋ ਸਾਰਿਆਂ ਦੀ ਬੜੀ ਇੱਕ दिली ਇੱਛਾ ਹੈਗੀ ਹੈ ਕਿ ਸਾਨੂੰ ਜਰੂਰ ਦੱਸੋ ਕਿ ਕਿੰਨੀ ਤਰੀਕ ਨੂੰ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਤੇ ਕਿਹੜੀ ਜਗ੍ਹਾ ਤੇ ਪ੍ਰੋਗਰਾਮ ਹੋਣਾ ਇੱਕ ਵਾਰੀ ਤੁਸੀਂ ਆਪਣੀ ਜ਼ੁਬਾਨੀ ਜਰੂਰ ਸਾਰਾ ਦੱਸ ਦਿਓ ਜੀ 16 ਮਾਰਚ ਨੂੰ ਜੀ ਟਾਂਡਾ ਦਾਣਾ ਮੰਡੀ ਜਾਜਾ ਬਾਈਪਾਸ ਤੇ ਪ੍ਰੋਗਰਾਮ ਹੋਣਾ ਹੈ ਜੀ ਸਾਰੀ ਸਹਿਜਪੜ ਦਾ ਪੋਗ ਤਾਂ ਪਿੰਡੀ ਅਸੀਂ ਪਾ ਕੇ ਇੱਥੇ ਆ ਜਾਣਾ ਹੈ ਜੀ ਤੇ ਕਿਰਪਾ ਕਰਕੇ ਪ੍ਰੀਤ ਸੈਣੀ ਨੂੰ ਜਿੰਨੇ ਵੀ ਚਾਣ ਵਾਲਦੇ ਆ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿੰਨੇ ਪੁੱਛ ਸਕਦੇ ਇੱਥੇ ਪੁੱਜੋ ਜੀ ਤੇ ਆਪ ਕੀ ਜਿੰਨੇ ਵੀ ਆਓਗੇ ਸਭ ਦੇ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਜੀ ਵਾਏ ਗੁਰੂ ਜੀ ਕਾ ਖਾਲਸਾ ਵਾਏ ਗੁਰੂ ਜੀ ਕੀ ਫਤਿਹ ਤੋਂ ਬਾਪੂ ਜੀ ਨੇ ਬੇਨਤੀ ਕੀਤੀ ਹੈਗੀ ਆ ਆਪਾਂ ਕਈ ਵਾਰ ਕੈਮਰੇ ਮੂਰੇ ਬੋਲ ਨਹੀਂ ਸਕਦੇ ਹੋਣੇ ਪਰ ਬਾਪੂ ਜੀ ਨੇ ਇੱਕ ਬੇਨਤੀ ਕੀਤੀ ਆਪਣੇ ਪੁੱਤ ਦੇ ਵਾਸਤੇ ਬਾਪੂ ਜੀ ਦਾ ਆਪਣੇ ਪੁੱਤ ਦੇ ਨਾਲ ਪਿਆਰ ਔਰ ਮੈਂ ਵੇਖਦਾ ਕਿ ਜਦੋਂ ਵਿਦੇਸ਼ਾਂ ਤੋਂ ਵੀ ਫੋਨ ਆਉਂਦੇ ਨੇ ਮਾਵਾ ਦੇ ਆਉਂਦੇ ਨੇ ਭੈਣਾਂ ਦੇ ਫੋਨ ਆਉਂਦੇ ਨੇ ਇੰਨਾ ਜ਼ਿਆਦਾ ਪਿਆਰ ਕਰਦੇ ਨੇ ਮੈਂ ਬਹੁਤ ਸਾਰੇ ਇਦਾਂ ਦੇ ਮਾਵਾ ਨੂੰ ਵੇਖਿਆ ਮੇਰੇ ਕੋਲ ਫੋਨ ਜਦੋਂ ਉਹਨਾਂ ਦੇ ਆਉਂਦੇ ਹੈਗੇ ਤੇ ਉਹ ਮਾਵਾ ਰੋਂਦੀਆਂ ਨੇ ਬਹੁਤ ਜ਼ਿਆਦਾ ਰੋਂਦੀਆਂ ਨੇ ਭਾਈ ਬਡਾਲਾ ਜੀ ਹੈਗੇ ਨੇ ਆਪਾਂ ਥੋੜੀ ਥੋੜੀ ਗੱਲਬਾਤ ਉਹਨਾਂ ਨਾਲ ਵੀ ਕਰ ਲੈਨੇ ਆਂ ਨੋਵਲ ਜੀ ਸਿੰਘ ਜੀ ਨਾਲ ਵੀ ਥੋੜੀ ਥੋੜੀ ਗੱਲਬਾਤ ਕਰਾਂਗੇ ਆਪਾਂ ਭਾਈ ਵਡਾਲਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਡਾਲਾ ਜੀ ਇੱਕ ਆਵਾਜ਼ ਸੀਗੀ ਪ੍ਰੀਤ ਸੈਣੀ ਜਿਹੜੀ ਕਿ ਕਈਆਂ ਨੂੰ ਲੱਗਦਾ ਹੋਊਗਾ ਕਿ ਸ਼ਾਇਦ ਬੰਦ ਹੋ ਗਈ ਹੈ ਪਰ ਮੈਨੂੰ ਕਈ ਵਾਰ ਲੱਗਦਾ ਹੁੰਦਾ ਕਿਉਂਕਿ ਮੈਂ ਆਪ ਵੀ ਪੱਤਰਕਾਰ ਆ ਮੈਨੂੰ ਲੱਗਦਾ ਕਿ ਜਿਹੜੀ ਆਵਾਜ਼ ਇੱਕ ਵਾਰੀ ਆਪਾਂ ਕੱਢਤੀ ਹੈ ਨਾ ਜੀ ਇੱਥੇ ਫਿਜ਼ਾ ਦੇ ਵਿੱਚ ਗੂੰਜਦੀ ਰਹਿਣੀ ਹੈ ਬੰਦ ਨਹੀਂ ਜੇ ਹੋਣ ਲੱਗੀ ਇਹ ਸੱਚ ਦੀ ਆਵਾਜ਼ ਜਿਹੜੀ ਕੁਦਰਤ ਵੱਲੋਂ ਬੁਲੰਦ ਹੁੰਦੀ ਹੈ ਇਸ ਸਮੇਂ-ਸਮੇਂ ਕਦੇ ਬਾਬਰਵਾਣੀ ਬਣਦੀ ਹੈ ਇਹ ਹੀ ਕਦੇ ਜਫਰਨਾਮੇ ਬਣਦੀ ਹੈ ਤੇ ਅੱਜ ਵੀ ਉਹੀ ਆਵਾਜ਼ਾਂ ਜਿਹੜੀਆਂ ਉਹਦੇ ਵਾਰਿਸ ਦੇ ਰਹੇ ਨੇ ਇਹ ਕਦੇ ਬੰਦ ਨਹੀਂ ਹੋਣੀਆਂ ਵਿਰੋਧ ਕਰਨ ਵਾਲੇ ਇਸ ਭੁਲੇਖੇ ਚੋਂ ਨਿਕਲ ਜਾਣ ਕਿ ਸ਼ੈਦ ਮਰਨ ਦੇ ਨਾਲ ਸਰੀਰ ਦੇ ਸ਼ੈਦ ਸੱਚ ਮਰ ਜਾਂਦਾ ਆ ਇਸ ਤਰ੍ਹਾਂ ਦਾ ਨਾ ਕਦੇ ਹੋਇਆ ਨਾ ਹੋਣਾ ਆ ਔਰ ਰਹੀ ਗੱਲ ਅੱਜ ਜਿਸ ਮਕਸਦ ਲਈ ਅਸੀਂ ਇੱਥੇ ਇਕੱਤਰ ਹੋਏ ਆ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਇਹ ਦਾਣਾ ਮੰਡੀ ਟਾਂਡਾ ਹੈ ਜਿਹਦੇ ਵਿੱਚ ਅਸੀਂ ਖੜੇ ਆ ਤੇ ਸਾਡੇ ਵੀਰ ਪ੍ਰੀਤ ਸਿੰਘ ਸੈਣੀ ਉਹਨਾਂ ਦੇ ਪਿਤਾ ਜੀ ਬਾਪੂ ਜੀ ਵੱਲੋਂ ਜਿਹੜੀ ਬੇਨਤੀ ਕੀਤੀ ਗਈ ਹੈ ਕਿ ਜਿਹਦਾ ਨੌਜਵਾਨ ਪੁੱਤਰ ਚਲਿਆ ਜਾਂਦਾ ਹੈ ਉਹ ਹੀ ਦੱਸ ਸਕਦਾ ਆ ਕਿਸੇ ਦੇ ਭੋਗਾਂ ਦੇ ਉੱਤੇ ਭਾਸ਼ਣ ਦੇਣੇ ਲਿਖ ਦੇਣੇ ਬੋਲ ਦੇਣੇ ਬਹੁਤ ਸੌਖੇ ਨੇ ਭਾਣੇ ਦੀ ਗੱਲ ਕਰ ਦੇਣੀ ਹੈ ਤੇ ਜਿਹਦੇ ਤੇ ਵਾਪਰਦਾ ਉਸ ਨੂੰ ਪਤਾ ਹੁੰਦਾ ਵੀ ਉਹਦੇ ਨਾਲ ਕੀ ਵਾਪਰਿਆ ਖੈਰ ਬਾਪੂ ਜੀ ਹੁਣਾਂ ਵੱਲੋਂ ਜਿਹੜੀ ਬੇਨਤੀ ਕੀਤੀ ਗਈ ਹੈ ਕੀ ਪੰਥਰ ਪੰਜਾਬ ਦੀ ਆਵਾਜ਼ ਔਰ ਬੇਬਾਕ ਨਿਤੜਕ ਯੋਧੇ ਪ੍ਰੀਤ ਸਿੰਘ ਸੈਣੀ ਜੋ ਪਿਛਲੇ ਦਿਨੀ ਪਰਲੋਕ ਗਮਨ ਕਰ ਗਏ ਸਨ ਤਿੰਨਾਂ ਦੇ ਨਿਮਿਤ ਜਿਹੜਾ ਅਰਦਾਸ ਸਮਾਗਮ ਹੈ ਉਹ 16 ਮਾਰਚ ਨੂੰ 11 ਵਜੇ ਤੋਂ ਲੈ ਕੇ 1 ਵਜੇ ਤੱਕ ਇਹ ਦਾਣਾ ਮੰਡੀ ਟਾਂਡਾ ਵਿਖੇ ਕੀਤਾ ਜਾ ਰਿਹਾ ਹੈ ਤੇ ਜਿੰਨੇ ਵੀ ਪੰਥ ਨੂੰ ਪੰਜਾਬ ਨੂੰ ਮਨੁੱਖੀ ਅਧਿਕਾਰਾਂ ਨੂੰ ਸੰਵਿਧਾਨ ਕਾਨੂੰਨ ਜ਼ਮੂਰੀਅਤ ਨੂੰ ਮੁੱਖ ਰੱਖ ਕੇ ਇਨਸਾਫ ਦੀ ਆਵਾਜ਼ بلند ਕਰਨ ਵਾਲੇ ਸਮਾਜਿਕ ਨੇ ਧਾਰਮਿਕ ਨੇ ਰਾਜਨੀਤਿਕ ਨੇ ਆਰਥਿਕ ਤੌਰ ਤੇ ਜਿਹੜੇ ਜਿਹੜੇ ਵੀ ਸੰਸਥਾਵਾਂ ਦੇ ਰਾਂਹੀ ਸਮਾਵਾਂ ਨਿਭਾਉਂਦੇ ਨੇ ਪੱਤਰਕਾਰ ਭਰਾ ਨੇ ਸਾਰਿਆਂ ਨੂੰ ਅਪੀਲ ਕਰਦਾ ਹੈ ਬਾਪੂ ਜੀ ਹੁਣਾ ਵੱਲੋਂ ਸਿੱਖ ਸਦਭਾਵਨਾ ਦਲ ਦੇ ਸਮੂਹ ਸੇਵਾਦਾਰਾਂ ਵੱਲੋਂ ਪੰਥ ਵੱਲੋਂ ਪੰਜਾਬ ਵੱਲੋਂ ਆਓ 16 ਤਰੀਕ ਨੂੰ ਪੰਜਾਬ ਪੰਜਾਬੀ ਅਤੇ ਪੰਜਾਬੀਅਤ ਦੀ ਆਵਾਜ਼ بلند ਕਰਨ ਵਾਲੇ ਪ੍ਰੀਤ ਸਿੰਘ ਸੈਣੀ ਦੇ ਅਰਦਾਸ ਸਮਾਗਮ ਵਿੱਚ ਇਕੱਠੇ ਹੋਈਏ ਔਰ ਕਟਨਾਵਾਂ ਤੋਂ ਸਿੱਖਣ ਦਾ ਘਾਟਾ ਨੂੰ ਪੂਰੇ ਕਰਨ ਦਾ 16 ਤਰੀਕ ਨੂੰ ਐਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਦਾਰ ਨੋਵਲਜੀਤ ਸਿੰਘ ਜੀ ਵੀ ਮੇਰੇ ਨਾਲ ਹੈਗੇ ਨੇ ਆਪਾਂ ਥੋੜੀ ਜਿਹੀ ਗੱਲਬਾਤ ਉਹਨਾਂ ਨਾਲ ਵੀ ਕਰ ਲੈਂਦੇ ਆ ਨੋਵਲਜੀਤ ਸਿੰਘ ਜੀ ਬੜਾ ਪਿਆਰ ਸਿਗਾ ਆਪਣਾ ਸਾਰਿਆਂ ਦਾ ਨਾ ਜੀ ਔਰ ਮੇਰੇ ਤਾਂ ਇੱਕ ਜ਼ਿਹਨ ਵਿੱਚ ਗੱਲ ਇਹ ਘੁੰਮਦੀ ਹੈਗੀ ਕਿ ਜਿਹੜੇ ਸਾਡੇ ਭਾਈਚਾਰੇ ਵਾਲੇ ਹੈਗੇ ਆ ਮੀਡੀਆ ਦੇ ਨਾਲ ਜੁੜੇ ਹੋਏ ਸਾਡੇ ਪੱਤਰਕਾਰ ਭਾਈਚਾਰੇ ਵੱਖ-ਵੱਖ ਨਿਊਜ਼ ਚੈਨਲਾਂ ਵਾਲੇ ਉਹਨਾਂ ਨੂੰ ਵੀ ਇੱਕ ਖੁੱਲਾ ਸੱਦਾ ਹੈਗਾ ਔਰ ਇੱਕ ਹੱਥ ਬੰਨ ਕੇ ਬੇਨਤੀ ਵੀ ਹੈਗੀ ਆ ਕਿ ਜਦੋਂ ਆਪਣੇ ਭਾਈਚਾਰੇ ਵਾਲਾ ਅਸੀਂ ਇਸ ਗੱਲ ਦਾ ਦਾਵਾ ਕਰਦੇ ਆ ਕਿ ਅਸੀਂ ਪੱਤਰਕਾਰ ਹੱਕ ਸੱਚ ਤੇ ਇਨਸਾਫ ਦੀ ਆਵਾਜ਼ ਨੂੰ ਬੁਲੰਦ ਕਰਦੇ ਆ ਅਸੀਂ ਲੋਕਾਂ ਦੇ ਮਸਲੇ ਚੁੱਕਦੇ ਆ ਅਸੀਂ ਸਾਰੇ ਜਣੇ ਇਸ ਗੱਲ ਦਾ ਦਾਵਾ ਕਰਦੇ ਆ ਪਰ ਜਦੋਂ ਸਾਡੇ ਆਪਣੇ ਹੀ ਨਾਲ ਦਾ ਕਿਸੇ ਦਾ ਚੈਨਲ ਬੰਦ ਹੁੰਦਾ ਹੈਗਾ ਜਾਂ ਕਿਸੇ ਦੀ ਜ਼ੁਬਾਨ ਨੂੰ ਕੋਈ ਕਹਿੰਦਾ ਸੀ ਧੱਕੇ ਨਾਲ ਬੰਦ ਕਰਾ ਦਾਂਗੇ ਜਾਂ ਜੋ ਵੀ ਕੁਝ ਵਾਪਰ ਜਾਂਦਾ ਹੈਗਾ ਅਸੀਂ ਉਸ ਵੇਲੇ ਉਸ ਤਰੀਕੇ ਦੇ ਨਾਲ ਮੋਢੇ ਨਾਲ ਮੋਢਾ ਢਾਕੇ ਨਾਲ ਬਰੋਬਰ ਖਲੋਂਦੇ ਨਹੀਂ ਹੈਗੇ ਇਹ ਇੱਕ ਸਾਡੀ ਤਰਾਸਦੀ ਆ ਇਸ ਤਰਾਸਦੀ ਦੇ ਵਿੱਚੋਂ ਨਿਕਲਣ ਦੀ ਜ਼ਰੂਰਤ ਹੈਗੀ ਆ ਤਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਵੀ ਜ਼ਰੂਰ ਇੱਥੇ ਆਇਓ ਜਦੋਂ ਇੱਥੇ ਅਰਦਾਸ ਸਮਾਗਮ ਹੋਣਾ ਹੈਗਾ ਤੇ ਉਹਦੀ ਲਾਈਵ ਕਵਰੇਜ ਤੁਸੀਂ ਆਣ ਕੇ ਜ਼ਰੂਰ ਕਰਿਓ ਕੁੱਲ ਦੁਨੀਆ ਤੱਕ ਆਵਾਜ਼ ਜਾਣੀ ਚਾਹੀਦੀ ਹੈ ਕੁੱਲ ਦੁਨੀਆ ਤੱਕ ਪਤਾ ਲੱਗਣਾ ਚਾਹੀਦਾ ਹੈ ਕਿ ਪ੍ਰੀਤ ਸਿੰਘ ਸੈਣੀ ਕੌਣ ਸੀ ਹਾਲਾਂਕਿ ਸਾਰੀ ਦੁਨੀਆ ਦੇ ਵਿੱਚ ਬਹੁਤ ਸਾਰੇ ਫੋਨ ਆਏ ਨੇ ਸਾਰੇ ਜਾਣਦੇ ਨੇ ਕਿ ਪ੍ਰੀਤ ਸਿੰਘ ਸੈਣੀ ਕੌਣ ਸੀ ਪਰ ਤੁਹਾਨੂੰ ਵੀ ਸੱਦਾ ਹੈਗਾ ਕਿ ਸਾਡੇ ਭਾਈਚਾਰੇ ਵਾਲਿਓ ਕਿ ਤੁਸੀਂ ਵੀ ਹੱਥ ਬਨ ਕੇ ਬੇਨਤੀ ਹੈ ਕਿ ਜ਼ਰੂਰ ਇੱਥੇ ਆਇਓ ਨੋਵਲਜੀਤ ਸਿੰਘ ਜੀ ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਦੇਖੋ ਬੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਹੈਗੇ ਆਂ ਪਰਿਵਾਰ ਖੜਾ ਪਿੰਡ ਦੇ ਮੂਤਵਾਰ ਜਿਹੜੇ ਸੱਜਣਾ ਉਹ ਵੀ ਇੱਥੇ ਸਾਰੇ ਜਾਣੇ ਖੜੇ ਆ ਤੇ ਅਸੀਂ ਦਾਣਾ ਮੰਡੀ ਟਾਂਡੇ ਇੱਥੇ ਖੜੇ ਆ ਪ੍ਰਬੰਧਾਂ ਨੂੰ ਅਸੀਂ ਦੇਖ ਰਹੇ ਆ ਵੀ ਜਿਹੜੀ ਸੰਗਤ ਆਣੀ ਆ ਉਹਨਾਂ ਦੇ ਪ੍ਰਬੰਧ ਅਸੀਂ ਜਿਹੜੇ ਆ ਉਹਨਾਂ ਨੂੰ ਆਈ ਸੰਗਤ ਲਈ ਸਾਰਾ ਪ੍ਰਬੰਧ ਜਿਹੜਾ ਉਹ ਚੰਗੀ ਤਰੀਕਾ ਨਾਲ ਕਰ ਸਕੀਏ ਤੇ ਦੇਖੋ ਮਤਲਬ ਇੱਕ ਅਹਿਮ ਇੱਕੋ ਹੀ ਨੁਕਤਾ ਮੈਂ ਸਾਂਝਾ ਕਰਨਾ ਚਾਹੁੰਦਾ ਵੀ ਪਿਛਲੇ ਤੁਸੀਂ ਦੇਖਿਆ 5-6 ਸਾਲਾਂ ਦੇ ਵਿੱਚ ਪੂਰੇ ਇੰਡੀਆ ਲੈਵਲ ਦੇ ਉੱਤੇ ਪੱਤਰਕਾਰੀ ਦੇ ਵਿੱਚ ਬੜਾ ਨਘਾਰ ਆਇਆ ਹੋਇਆ ਆ ਜੀ ਪਰ ਸੋਸ਼ਲ ਮੀਡੀਆ ਦੇ ਕਰਕੇ ਕੁਝ ਸੱਜਣ ਉਹਨਾਂ ਦਾ ਉਹ ਪੇਸ਼ਾ ਨਹੀਂ ਸੀਗਾ ਨਾ ਉਹ ਬੰਦੇ ਉਸ ਤਰੀਕੇ ਦੇ ਸੀਗੇ ਨਾ ਉਸ ਕੰਮ ਲਈ ਬਣੇ ਹੋਏ ਸੀਗੇ ਜੀ ਪਰ ਮਹਾਰਾਜ ਨੇ ਉਹਨਾਂ ਤੇ ਇਦਾਂ ਦੀ ਬਖਸ਼ਿਸ਼ ਕੀਤੀ ਇਦਾਂ ਦੀ ਕਿਰਪਾ ਕੀਤੀ ਵੀ ਉਹ ਪੰਜਾਬ ਲਈ ਆਪਣੀ ਕੌਮ ਲਈ ਆਪਣੇ ਸਮਾਜ ਦੇ ਲਈ ਉਹ ਇਦਾਂ ਖੜੇ ਵੀ ਜਿਹੜੇ ਇੱਥੇ ਵੱਡੇ ਵੱਡੇ ਨਾਂ ਸੀ ਅਦਾਰਿਆਂ ਦੇ ਉਹ ਬੋਣੇ ਹੋ ਗਏ ਉਹਦੇ ਮੂਰੇ ਜੀ ਤੇ ਅੱਜ ਵੀ ਮੈਂ ਕਹਿੰਦਾ ਪੰਜਾਬ ਦੀਆਂ ਜਿਹੜੀ ਪੰਜਾਬ ਦੀ ਪੱਤਰਕਾਰੀ ਆ ਉਹਦੇ ਵਿੱਚ ਬਹੁਤ ਵੱਡਾ ਜਿਹੜਾ ਰੋਲ ਆ ਉਹ ਪ੍ਰੀਤ ਸਿੰਘ ਸੈਣੀ ਵਰਗੇ ਤੇ ਜਿੱਦਾਂ ਪ੍ਰੀਤ ਸਿੰਘ ਸੈਣੀ ਨੇ ਆਪਣੇ ਵਰਗੇ ਘੜਨ ਦੀ ਕੋਸ਼ਿਸ਼ ਕੀਤੀ ਤੁਸੀਂ ਦੇਖੋ ਇੱਥੇ ਬਹੁਤ ਸਾਰਾ ਮੀਡੀਆ ਇਹ ਜਦੋਂ ਦਾ ਦੇਸ਼ ਬਣਿਆ ਇਸ ਤੋਂ ਪਹਿਲਾਂ ਵੀ ਉਹ ਇੱਥੇ ਐਗਜ਼ਿਸਟ ਕਰਦਾ ਸੀਗਾ ਜੀ ਪਰ ਕਿਸੇ ਨੇ ਇਹ ਕੋਸ਼ਿਸ਼ ਨਹੀਂ ਕੀਤੀ ਵੀ ਮੇਰੇ ਵਰਗਾ ਇੱਕ ਹੋਰ ਮੀਡੀਆ ਹੋਵੇ ਠੀਕ ਹੈ ਜੀ ਆ ਇੱਥੇ ਮਤਲਬ ਆ ਦੇਖੋ ਜੀਤ ਅਖਬਾਰ ਵਾਲੇ ਆ ਜਾਂ ਜਗਵਾਨੇ ਵਾਲੇ ਆ ਨਵੇਂ ਜਵਾਨੇ ਵਾਲੇ ਆ ਹੋਰ ਬਹੁਤ ਸਾਰੀਆਂ ਅਖਬਾਰਾਂ ਵਾਲੇ ਆ ਉਹ ਕਦੀ ਵੀ ਨਹੀਂ ਚਾਣਗੇ ਵੀ ਇੱਕ ਅਖਬਾਰ ਇੱਕ ਬੰਦਾ ਸਾਡੇ ਕੋਲ ਸਿੱਖ ਕੇ ਇੱਕ ਦਾਰਾ ਹੋਰ ਖੋਲ ਲਵੇ ਪਰ ਥੋੜੇ ਸਮੇਂ ਦੇ ਵਿੱਚ ਪ੍ਰੀਤ ਸਿੰਘ ਸੈਣੀ ਨੇ ਆਪਣੇ ਵਰਗੇ 5 6 ਹੋਰ ਪੱਤਰਕਾਰ ਦਿੱਤੇ ਉਹਨਾਂ ਨੇ ਚੈਨਲ ਖੋਲੇ ਉਹਨਾਂ ਨੇ ਕੌਮ ਦੀ ਆਵਾਜ਼ ਬੁਲੰਦ ਕੀਤੀ ਜੀ ਵਾਕਈ ਇਹ ਇੱਕ ਬੜੀ ਵੱਡਾ ਦਿਲ ਚਾਹੀਦਾ ਇਹ ਕੰਮ ਦੇ ਲਈ ਨਹੀਂ ਤਾਂ ਹਰ ਬੰਦਾ ਕਹਿੰਦਾ ਵੀ ਮੈਂ ਹੀ ਸਮੇਟ ਲਵਾਂ ਸਾਰਾ ਕੁਝ ਵੀ ਮੇਰੇ ਹੱਥ ਦੀ ਆ ਜਾਵੇ ਤੇ ਪਰ ਉਹਦੀ ਜਿਹੜੀ ਉਹ ਉਹਦੀ ਇੱਕ ਇੱਕ ਖਾਸियत ਸੀ ਕਿ ਜਿੱਥੇ ਉਹਨੇ ਆਪ ਉਹ ਉਹਨੇ ਬਲੰਦੀਆਂ ਨੂੰ ਛੋਹਿਆ ਉੱਥੇ ਉਹਨੇ ਆਪਣੇ ਹੋਰ ਵੀ ਨਾਲ ਦੇ ਤਿਆਰ ਕੀਤੇ ਵੀ ਹੋਰ ਵੀ ਉਹ ਤਿਆਰ ਕਰ ਰਿਹਾ ਸੀ ਨਾਲ ਉਹਨਾਂ ਇਹ ਇੱਕ ਬੜੀ ਵਧੀਆ ਗੱਲ ਸੀ ਜ਼ਰੂਰ ਤੇ ਸਦਾ ਤੇ ਸਾਰਿਆਂ ਨੂੰ ਹੈਗਾ ਹੀ ਬਾਪੂ ਜੀ ਨੇ ਸਦਾ ਦਿੱਤਾ ਹੈਗਾ ਭਾਈ ਬਡਾਲਾ ਜੀ ਨੇ ਸੋ ਅਖੀਰਲੇ ਸਮੇਂ ਫਿਰ ਬੇਨਤੀ ਕਰਨੀ ਚਾਹੂੰਗਾ ਕਿ ਵੱਧ ਤੋਂ ਵੱਧ ਜਿੰਨੇ ਵੀ ਪ੍ਰੀਤ ਸੈਣੀ ਨੂੰ ਚਾਹਣ ਵਾਲੇ ਹੈਗੇ ਨੇ ਖਾਸ ਕਰਕੇ ਔਰ ਖਾਸ ਕਰਕੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਰਾਖੇ ਜਿਹੜੇ ਚਾਹੁੰਦੇ ਨੇ ਕਿ ਮਨੁੱਖੀ ਅਧਿਕਾਰ ਸੁਰੱਖਿਅਤ ਰਹਿਣ ਉਹਨਾਂ ਸਾਰਿਆਂ ਨੂੰ ਵੀ ਬੇਨਤੀ ਆ ਕਿ ਤੁਸੀਂ ਸਾਰੇ ਜਾਣੇ ਜ਼ਰੂਰ ਇੱਥੇ ਆਇਓ ਜਿਹੜੇ ਪ੍ਰੀਤ ਸੈਣੀ ਨੂੰ ਕੱਲ ਤੱਕ ਨਹੀਂ ਵੀ ਸੀ ਜਾਣਦੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਇੱਥੇ ਉਸ ਦਿਨ ਜ਼ਰੂਰ ਹਾਜ਼ਰ ਹੋਇਓ ਤੁਹਾਡੀ ਹਾਜ਼ਰੀ ਜਿਹੜੇ ਹੋਰ ਬਹੁਤ ਸਾਰੇ ਪੱਤਰਕਾਰ ਫੀਲਡ ਦੇ ਵਿੱਚ ਕੰਮ ਕਰਦੇ ਆ ਉਹਨਾਂ ਨੂੰ ਬਲ ਦੇਵਾਂਗੀ ਉਹਨਾਂ ਨੂੰ ਹੌਸਲਾ ਦੇਵਾਂਗੀ ਉਹਨਾਂ ਨੂੰ ਵੀ ਇਹ ਹੋਊਗਾ ਕਿ ਸਾਡੇ ਨਾਲ ਜਿਹਦਾ ਪ੍ਰੀਤ ਸੈਣੀ ਦੇ ਨਾਲ ਖਲੋਤੇ ਨੇ ਇੱਦੇ ਸਾਡੇ ਨਾਲ ਵੀ ਲੋਕ ਖੜਨਗੇ ਤਾਂ ਉਹਨਾਂ ਨੂੰ ਇੱਕ ਹੌਸਲਾ ਮਿਲਦਾ ਹੁੰਦਾ ਤੇ ਇਸ ਕਰਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਸਾਰੇ ਜਣੇ ਇੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ